ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਆਕਲੀਆ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ ਜੀ। ਨੇੜੇ ਭਗਤਾ ਭਾਈ ਕਾ ਜੀ ਤੇ ਇੱਕ ਸਾਈਡ ਤੇ ਜਲਾਲ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਪੰਜ ਹੀਫਰਾਂ ਨੇ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੱਗਜੀਤ, ਪਿੰਡ ਆਕਲੇ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜਾਂਦੀ ਹੈ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਸੀ ਜੀ ਉਨਤਾਲੀ ਨੌ ਸੌ ਬਿਆਲੀ ਜੀ।
ਪੰਜ ਵੈੜਾਂ ਬਈ ਆਪਣੇ ਕੋਲ?
ਪੰਜ ਵੜਾ ਜੀ, ਹਾਂ।
ਦੰਦੋਂ ਕਿਵੇਂ ਆ ਜੀ ਇਹ?
ਦੋ ਖੀਰਿਆਂ ਜੀ, ਵਿੱਚ ਦੋਂਦੀਆਂ ਜੀ।
ਵਿੱਚ ਦੋਂਦੀਆਂ, ਅੰਦਰ ਦੀਆਂ ਸਾਰੀਆਂ ਓਕੇ ਆ, ਯਾਨੀ ਕੰਜ ਦੀ ਗਾਰੰਟੀ ਆ।
ਹਾਂਜੀ, ਸਾਰੇ ਉਹਦੇ ਓਕੇ ਹੋਣਗੀਆਂ ਜੀ ਆਪਣੇ। ਕੰਜ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਆਪਦੀ ਲਿੱਸੀ ਲਾਮੀ ਵੱਡੀ ਛੋਟੀ ਵੀਡੀਓ ਤੇ ਵੇਖ।
ਉਹ ਅਗਲਾ ਆਪਾਂ ਵੇਖ ਕੇ ਲੈ ਕੇ ਜਾਵੇ ਜੀ ਆਪਦੇ ਗਾਰੰਟੀ ਦੇ।
ਹੂੰ, ਇਧਰੋਂ ਕਰਦੇ ਆ ਬਈ ਆਪਾਂ ਸ਼ੁਰੂ। ਇਹ ਬੱਚਾ ਕਿਵੇਂ ਆ ਦੰਦੋਂ?
ਇਹ ਦੰਦੋਂ ਖੀਰਾ ਜੀ।
ਠੀਕ ਆ, ਝੋਲੀ ਦਿਖਾ ਦੇ ਝੋਲੀ ਬਹੁਤ।
ਹਾਂਜੀ, ਇਹਦੇ ਡਾਕਟਰ ਟੀਕਾ ਭਰਾਇਆ ਵਾ, ਇਹਦਾ ਪੇਟ ਪੂਰਾ ਦੱਸਦਾ ਗਾ ਅਗਲੇ ਨੂੰ ਆਪਾਂ।
ਕਿੰਨਾ ਕੁ ਸਮਾਂ ਹੋ ਗਿਆ ਜੀ?
ਇਹਨੂੰ ਵੀਹ ਕੁ ਦੀ ਵੀਹ ਕੁ ਦਿਨ ਕਹਿੰਦੇ ਹੈਗੇ ਜੀ।
ਵੀਹ ਕੁ ਦਿਨ ਕਹਿੰਦੇ ਆ।
ਹਾਂ, ਆਪਾਂ ਖਾਲੀ ਮੰਨ ਕੇ ਦੇਣੀ ਹੈ ਜੀ ਆਪਾਂ।
ਆਪਾਂ ਖਾਲੀਆਂ ਜੀ ਦੇਣੀ ਆ।
ਦੰਦੋਂ ਦੰਦੋਂ ਖੀਰੀ ਹੈ ਜੀ, ਆਪਣੀ ਗਾਰੰਟੀ।
ਦੰਦੋਂ ਖੀਰਾ ਬੱਚਾ ਜੀ।
ਹਾਂਜੀ
ਬਾਕੀ ਵੀਰੇ ਚਲੋ ਜੇ ਨਾ ਵੀ ਰਹੀ ਤਾਂ ਏ ਆਈ ਦੇ ਕਾਬਲ ਹੀ ਆ, ਕਿਉਂਕਿ ਆਪਾਂ ਹੂੰ ਖਾਲੀ ਮੰਨ ਕੇ ਦੇਣੀ ਆ।
ਹਾਂ, ਇਹ ਕਾਬਲ ਹੈ ਜੀ ਆਪਣਾ ਮਾਲਾ, ਖਾਲੀ ਮੰਨ ਕੇ ਦੇਣੀ ਹੈ ਜੀ ਆਪਾਂ ਨੇ। ਹਾਂਜੀ
ਉਹ ਤੁਹਾਨੂੰ ਤਾਂ ਦੱਸਤਾ ਵੀਰੇ ਕਿਉਂਕਿ ਆਪਦੀ ਵੀਹ ਪੱਚੀ ਦਿਨ ਮਹੀਨਾ ਕੋਈ ਬਚਤ ਰੱਖ ਲਵੇ, ਜੇ ਤਾਂ ਬਈ ਪਾਸ ਹੋ ਗਈ ਤਾਂ ਚਲੋ ਬਾਹਲੀ ਵਧੀਆ ਗੱਲ ਆ, ਫਾਇਦਾ ਹੋ ਜਾਣਾ ਹਨਾ ਅਗਲੇ ਦਾ।
ਹਾਂਜੀ, ਅਗਲੀ ਹਾਂ ਦੁੱਗਣੇ ਪੈਸੇ ਦੀ ਹੈ ਬਾਈ ਇਹ।
ਪਰ ਚੰਗੀ ਆ ਹਨਾ, ਰੰਗ ਪ੍ਰਿੰਟ ਵਾਲੀ ਆ, ਫੇਸ ਕੁਆਲਿਟੀ ਵੀ ਸੋਹਣੀ ਆ।
ਹਾਂਜੀ ਹਾਂਜੀ, ਜਾਤ ਕੁਆਲਿਟੀ ਬਹੁਤ ਆ ਬਾਈ।
ਹੂੰ, ਬਾਕੀ ਸੰਭੀ ਪਲੀ ਆ, ਕੋਈ ਆਏ ਨਹੀਂ ਲਿੱਸੀ ਲਾਮੀ ਆ ਹਨਾ।
ਹਾਂਜੀ ਹਾਂਜੀ,
ਇਹਦੀ ਬਈ ਆਪਾਂ ਜਾਇਜ਼ ਡਿਮਾਂਡ ਕਰਨੀ ਜਿਹੜੇ ਲੈਣੇ ਆ।
ਇਹ ਬਰਾੜਾ ਆਪਾਂ ਜੋੜਾ ਇਹਦਾ ਕਰ ਦਿਆਂਗੇ ਆਪਾਂ ਜੀ।
ਜੋੜੇ ਦਾ ਕਰ ਦਾਂਗੇ ਜੀ।
ਹਾਂਜੀ ਹਾਂਜੀ, ਇਹ ਦੋ ਦੇ ਦੰਦ ਚੱਕਦੀ ਹੈ ਜੀ।
ਠੀਕ ਆ। ਦੋ ਨੰਬਰ ਬਈ ਇਹ ਦੰਦੋਂ ਕਿਵੇਂ ਆ ਜੀ? ਝੋਲੀ ਇਹਦੀ ਵੀ ਬਹੁਤ ਚੰਗੀ ਹਨਾ, ਫੂਟ ਛਾਂਗ ਤਾਂ ਹੈ ਨਹੀਂ ਅੱਜ ਕਿਸੇ ਦੇ?
ਹਾਂਜੀ, ਫੋੜ ਥਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਆ, ਬੱਚਾ ਚੰਗਾ ਹਨਾ, ਇਹ ਵੀ ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਆਇਆ ਇਹਦਾ।
ਇਹ ਵੀ ਬੱਚਾ ਚੰਗਾ ਜੀ ਆਪਾਂ, ਬਸ ਰੰਗ ਹੀ ਆ ਲਾਲ ਦੀ ਧਾਰੀ ਮਾਰਦੀ ਆ, ਜਾਤ ਚ ਦੋਵੇਂ ਆ ਜੀ ਫੁੱਲ ਆ ਇਹਦੀਆਂ ਵੀ।
ਹੂੰ ਹੂੰ ਜਾਤ ਚ ਪੂਰੀ ਆ।
ਹਾਂਜੀ
ਹਾਂ, ਇਹ ਖੜੀ ਰਹਿਣ ਦੇ ਵਿੱਚ ਦੋ ਕਨਾਗੀ ਤੋਰਾਂਗੇ ਹਨਾ।
ਹਾਂਜੀ, ਹਾਂ, ਇਹ ਆਪਣਾ ਜੋੜੇ ਦਾ ਬੱਤੀ ਹਜ਼ਾਰ ਰੁਪਇਆ ਮੁੱਲ ਕਰ ਦਿਆਂਗੇ ਜੀ ਆਪਾਂ।
ਹੂੰ, ਜੋੜੇ ਦਾ ਬੱਤੀ ਹਜ਼ਾਰ ਹੋ ਜੂ
ਹਾਂ, ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਜੋੜੇ ਦੀ ਜੀ।
ਜੋੜੇ ਦੀ।
ਹਾਂਜੀ, ਆਪਾਂ
ਠੀਕ ਆ। ਜਿਹੜਾ ਬਾਈ ਆਪਾਂ ਨਗ ਨਹੀਂ ਤੋਰਦੇ ਉਹ ਤੋਰੇ ਦੀ ਓਕੇ ਹੋਊਗੀ ਨਾ, ਲੰਗ ਸ਼ੰਗ ਦੀ ਗਾਰੰਟੀ ਆ।
ਹਾਂ ਸਾਰੀ ਆਪਣੀ ਗਾਰੰਟੀ ਹੋਊਗੀ ਜੀ, ਕੋਈ ਚੱਕਰ ਨਹੀਂ, ਸਾਰੀ ਆਪਣੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਆ, ਇਹ ਤਾਂ ਤਾਂ ਨਹੀਂ ਤੋਰਦੇ ਕਿਉਂਕਿ ਬਈ ਬੱਚੇ ਆ, ਇਹ ਛਾਲਾ ਛੂਲਾ ਵੱਧ ਮਾਰਦੇ ਆ ਜੀ।
ਛਾਲਾਂ ਬੜੇ ਮਾਰਦੇ ਆ ਜੀ।
ਤਿੰਨ ਨੰਬਰ ਇਹ ਤੋਰਦੀ ਵੀਰੇ, ਚੱਲ ਇਹ ਸਿਆਣੀ ਜੀ ਲੱਗਦੀ ਆ।
ਹਾਂਜੀ, ਇਹ ਇਹ ਸੋਲਾਂ ਕੁ ਮਹੀਨਿਆਂ ਦੀ ਆ ਜੀ।
ਕਿੰਨੀ ਉਮਰ ਆ ਜੀ ਇਹਦੀ? ਅੱਛਾ, ਦੰਦੋ ਜੀ।
ਹਾਂਜੀ, ਇਹ ਦੰਦੋਂ ਦੋਂਦੀ ਆ ਜੀ ਤੇ ਟੀਕਾ ਭਰਾ ਇਹਨੂੰ ਚਾਲੀ ਪੰਤਾਲੀ ਦਿਨ ਕਹਿੰਦੇ ਆ ਜੀ ਮਾਲਕ।
ਠੀਕ ਆ, ਮਾਲਕਾਂ ਨੇ ਦੱਸਿਆ।
ਹਾਂਜੀ, ਆਪਾਂ ਹੁਣ ਤੁਸੀਂ ਸੀਰ ਵੀ ਦੱਸਦਾ ਇਹਦਾ ਟੀਕੇ ਲੱਗਦਾ ਵੀ ਗੱਭਣ ਹੋਊਗੀ ਜੀ।
ਠੀਕ ਆ। ਹੂੰ, ਥਣਾ ਦੀ ਓਕੇ ਜਮਾ।
ਆਪਾਂ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ ਅਗਲੇ ਨੂੰ, ਥਣਾਂ ਦੀ ਆਪਣੀ ਓਕੇ ਹੋਊਗੀ ਜੀ।
ਠੀਕ ਆ, ਆਪਾਂ ਦਿਖਾ ਵੀ ਦਿੰਨੇ ਆ।
ਹਾਂਜੀ
ਇਹ ਥੋੜੀਆਂ ਜਿਹੀਆਂ ਘੱਟ ਹੀ ਦਿਖਾਉਂਦੀਆਂ ਹੁੰਦੀਆਂ ਕਰਮ ਵਾਲੀਆਂ, ਚਲੋ ਕੋਈ ਗੱਲ ਨਹੀਂ ਵੀਰੇ।
ਹਾਂਜੀ, ਹਾਂ ਬੜਾ ਬੰਨ ਲੈਂਦੇ ਆਪਾਂ, ਕੋਈ ਨਾ ਦਿਖਾ ਦਿੰਦੇ ਬੰਨ ਕੇ।
ਹੂੰ, ਰੰਗ ਪ੍ਰਿੰਟ ਪੂਰਾ ਚੰਗਾ।
ਹਾਂਜੀ
ਇਹ ਐਂ ਹੋ ਜਾਂਦਾ ਬਾਈ ਕੈਮਰੇ ਤੋਂ ਡਰਦੀਆਂ ਥੋੜੀਆਂ ਜਿਹੀਆਂ, ਬਾਕੀ ਛਾਲਾ ਛੂਲਾ ਮਾਰਦੀਆਂ ਹੁੰਦੀਆਂ ਤਾਂ ਕਰਕੇ। ਝੋਲੀ ਮੈਂ ਚੈੱਕ ਕਰਾ ਦਿੰਨੇ ਆ। ਸਮਾਂ ਜ਼ਰੂਰ ਹੋ ਗਿਆ ਵੀਰੇ ਏ ਆਈ ਹੋਈ ਨੂੰ, ਪਰ ਹੂੰ ਆਪਾਂ ਸੌਦਾ ਖਾਲੀ ਦਾ ਕਰਨਾ।
ਹਾਂ, ਆਪਾਂ ਆਪਾਂ ਖਾਲੀ ਮੰਨ ਕੇ ਦੇਣੀ ਹੈ ਜੀ ਆਪਾਂ। ਹਾਂਜੀ,
ਇਹਦੇ ਫਿਰ ਇਹਦੀ ਡਿਮਾਂਡ ਬਾਈ ਹੋ ਜੂ ਮਾੜਾ ਮੋਟਾ।
ਇਹਦਾ ਬਾਈ ਹਜ਼ਾਰ ਰੁਪਈਆ ਜੀ, ਇਹ ਜਾਂ ਮਾਨਤਾਨ ਆਪਾਂ ਕਰ ਦਿਆਂਗੇ ਜੀ ਆਪਾਂ।
ਠੀਕ ਆ ਬਾਈ। ਅੱਗੇ ਨਗ ਨੰਬਰ ਆ ਗਿਆ ਚਾਰ, ਇਹ ਦੰਦੋਂ ਕਿਵੇਂ ਆ ਜੀ?
ਹਾਂਜੀ, ਇਹ ਵੀ ਦੋ ਦੇ ਦੰਦ ਚੱਕਦੀ ਹੈ ਜੀ।
ਮੂਹਰੇ ਖੜ ਜੀ ਬਾਈ ਮਾੜੀ ਜੀ, ਇਹਦੀ ਝੋਲੀ ਦਿਖਾ ਦਾਂ, ਚੈੱਕ ਕਰ ਸਕਦੇ ਹੋ ਤੁਸੀਂ, ਸੋਹਣੀ ਝੋਲੀ ਆ।
ਹਾਂਜੀ। ਇਹ
ਹੂੰ, ਕੱਲਾ ਕੱਲਾ ਗੁਲਾਬੀ ਥਾਣਾ ਹਨਾ ਬਾਈ, ਫੁੱਲ ਗਾਰੰਟੀ ਆ।
ਥਣ ਦੀ ਆਪਣੀ ਕੰਜ ਦੀ ਫੁੱਲ ਗਾਰੰਟੀ ਹੋਊਗੀ ਜੀ ਆਪਣੀ ਆਪਣੀ ਜੀ।
ਤੇ ਇਹਦੇ ਤਾਂ ਨਹੀਂ ਲੱਗਿਆ ਟੀਕਾ ਬਾਈ?
ਇਹਦੇ ਕੋਈ ਟੀਕਾ ਨਹੀਂ ਲੱਗਿਆ ਜੀ ਆਪਾਂ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਅਠਾਰਾਂ ਹਜ਼ਾਰ ਰੁਪਿਆ ਰੇਟ ਹੈ ਜੀ।
ਅਠਾਰਾਂ ਹਜ਼ਾਰ ਰੁਪਈਆ ਜੀ।
ਹਾਂਜੀ।
ਤੇ ਅੱਗੇ ਐਂਡ ਤੇ ਆ ਗਈ ਪੰਜ ਨੰਬਰ ਬਾਈ, ਇਹ ਦੰਦੋਂ ਕਿਵੇਂ ਆ ਜੀ?
ਇਹ ਇਹ ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰਾ ਬੱਚਾ, ਇਹਦੀ ਤਾਂ ਉਮਰ ਥੋੜੀ ਆ ਹਨਾ, ਕੁਆਲਿਟੀ ਬਹੁਤ ਆ।
ਹਾਂਜੀ, ਇਹਦੀ ਉਮਰ ਤਾਂ ਥੋੜੀ ਹੈ ਜੀ। ਹਾਂਜੀ, ਕੁਆਲਿਟੀ ਬਹੁਤ ਆ ਜੀ ਇਹ।
ਤੇ ਮੂਹਰੇ ਖੜ ਜੀ ਮਾੜੀ ਜੀ, ਆਪਾਂ ਝੋਲੀ ਇਹਦੀ ਵੀ ਚੈੱਕ ਕਰਾ ਦਈਏ।
ਕਰਾ ਦੇ।
ਫੋੜ ਛਾਂਗ ਤਾਂ ਹੈ ਨਹੀਂ ਕੋਈ?
ਹੋਰ ਥਾਂ ਦੀ ਆਪਣੀ ਗਾਰੰਟੀ ਹੋਊਗੀ ਸਾਰੀ ਜੀ।
ਚੱਲ ਕੋਈ ਗੱਲ ਨਹੀਂ। ਇਹ ਇੱਧਰ ਲਓ ਜੀ, ਚੈੱਕ ਕਰ ਸਕਦੇ ਹੋ, ਕਿਉਂਕਿ ਥੋੜਾ ਜਿਹਾ ਕੈਮਰੇ ਤੋਂ ਡਰਦੇ ਹੀ ਹੁੰਦੇ ਆ ਬੱਚੇ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ?
ਇਹਦਾ ਵੀਹ ਹਜ਼ਾਰ ਰੁਪਿਆ ਰੇਟ ਹੈ ਜੀ ਆਪਾਂ।
ਜੇ ਕੋਈ ਬਾਈ ਇਕੱਠੇ ਪੰਜੇ ਦੇ ਪੰਜੇ ਲੈ ਜੇ ਨਗ,
ਆਪਾਂ ਉਹਨਾਂ ਰਿਆਇਤ ਕਰ ਦਾਂਗੇ ਜੀ ਆਪਾਂ।
ਖੁੱਲਾ ਮਾਨਤਾ ਨਹੀਂ ਹੋ ਜੂ,
ਖੁੱਲਾ ਮਾਨਤਾਨ ਕਰਾਂਗੇ ਆਪਾਂ, ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ ਜੀ।
ਡਿਲੀਵਰੀ ਫ੍ਰੀ ਕਰ ਦਾਂਗੇ ਜੇ ਇਕੱਠੇ ਨਗ ਲੈ ਜੂ।
ਹਾਂਜੀ।
ਨਹੀਂ ਉਹ
ਜੇ ਕੋਈ ਇਕੱਠੇ ਵੱਧ ਲਊਗਾ ਆਪਾਂ ਡੇਢ ਸੌ ਤੱਕ ਵੀ ਕਰ ਦਾਂਗੇ ਜੀ।
ਡੇਢ ਸੌ ਤੱਕ ਵੀ ਕਰ ਨਹੀਂ, ਦੋਵਾਂ ਤੇ ਤਾਂ ਫਿਰ ਹੈਗੀ ਆ, ਸੌ ਦੀ ਕਰਨੀ ਕਰਨੀ ਹੈ, ਠੀਕ ਆ।
ਹਾਂਜੀ, ਡੇਢ ਸੌ ਕਰ ਦੋਵਾਂ ਦੀ ਤਾਂ ਆਪਾਂ ਸੌ ਤੇ ਕਰਨੀ ਕਰਨੀ ਜੀ ਆਪਣੇ। ਹਾਂਜੀ ਹਾਂਜੀ।
ਜੇ ਕੋਈ ਬਾਈ ਇਕੱਠੇ ਨਗ ਲੈ ਜੂ ਤਾਂ ਚਲੋ ਫਾਇਦਾ ਹੋ ਜੂ, ਡੇਢ ਸੌ ਕਿਲੋਮੀਟਰ ਡਿਲੀਵਰੀ ਫ੍ਰੀ ਹੋ ਜੂਗਾ। ਅਠਾਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਤੇ ਬਾਈ ਹਜ਼ਾਰ ਰੁਪਈਆ ਤੱਕ ਇਹਨਾਂ ਦੀ ਕੀਮਤ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।